ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਆਗੂ ਬਾਰਡਰਾਂ ਦੇ ਉੱਪਰ ਲਗਾਤਾਰ ਧਰਨੇ ਪ੍ਰਦਰਸ਼ਨ ਜਿਹੜੇ ਕਰਦੇ ਨਜ਼ਰ ਆ ਰਹੇ ਨੇ। ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਐਸਕੇਐਮ ਭਾਰਤ ਦੀ, ਐਸਕੇਐਮ ਭਾਰਤ ਵੱਲੋਂ 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਕੱਢਣ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਅਸੀਂ ਇਸ ਟਾਈਮ ਮੌਜੂਦ ਹਾਂ Moga ਦੇ ਵਿੱਚ,
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਜਿੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਅੱਜ ਮੀਟਿੰਗ ਕਰਕੇ 26 ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ, ਉਸ ਤੋਂ ਸੰਬੰਧੀ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰ ਲਾਂਗੇ ਇੱਥੇ ਆਗੂਆਂ ਨਾਲ, ਕੀ ਕਹਿਣਾ ਉਹਨਾਂ ਦਾ। ਸਰ, ਕੀ ਨਾਮ ਹੈ ਤੁਹਾਡਾ ਜੀ?
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਭੁਪਿੰਦਰ ਜੀ, 26 ਤਰੀਕ ਨੂੰ ਜਿਹੜਾ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਦਾ ਐਲਾਨ ਕੀਤਾ ਗਿਆ, ਤੁਸੀਂ ਅੱਜ ਮੀਟਿੰਗ ਕੀਤੀ ਹੈ ਕਿਸਾਨਾਂ ਦੇ ਨਾਲ, ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਘੜੀ ਜਾ ਰਹੀ ਹੈ?
ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ 26 ਤਰੀਕ ਨੂੰ ਟਰੈਕਟਰ ਮਾਰਚ ਦਾ ਪ੍ਰੋਗਰਾਮ ਉਲੀਕਿਆ ਗਿਆ, ਉਸ ਦੇ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ 22 ਤਰੀਕ ਨੂੰ ਮੀਟਿੰਗ ਹੋ ਚੁੱਕੀ ਹੈ। ਅੱਜ ਅਸੀਂ ਆਪਦੇ ਜਥੇਬੰਦੀ ਦੇ ਬਲਾਕਾਂ ਦੇ ਆਗੂ ਸਾਹਿਬਾਨ ਸੱਦੇ ਸੀ ਅਤੇ ਇਹਨਾਂ ਦੀਆਂ ਡਿਊਟੀਆਂ ਲੱਗ ਚੁੱਕੀਆਂ, ਪੂਰੀ ਤਰ੍ਹਾਂ ਟਰੈਕਟਰਾਂ ਦੀ ਗਿਣਤੀ ਵੀ ਹੋ ਚੁੱਕੀ ਹੈ। ਵੱਖ-ਵੱਖ ਜਥੇਬੰਦੀਆਂ ਨੇ ਸਾਰੀਆਂ ਨੇ ਟਰੈਕਟਰਾਂ ਦੀ ਗਿਣਤੀ ਆਪਦੀ ਲਿਖਾ ਕੇ ਪੁਰਜੋਰ ਕਰਤੀ ਹੈ ਅਤੇ ਹੁਣ ਅਸੀਂ 26 ਤਰੀਕ ਨੂੰ 12 ਤੋਂ 3 ਵਜੇ ਤੱਕ Moga ਜ਼ਿਲ੍ਹਾ ਦੇ ਵਿੱਚ ਪੰਜ ਥਾਵਾਂ ਦੇ ਉੱਤੇ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ ਔਰ ਬੜਾ ਸ਼ਾਂਤਮਈ ਤਰੀਕੇ ਦੇ ਨਾਲ, ਪੂਰਨ ਵਧੀਆ ਤਰੀਕੇ ਦੇ ਨਾਲ ਅਸੀਂ ਸ਼ਾਂਤਮਈ ਰੋਸ ਅਸੀਂ ਆਪਦਾ ਜ਼ਾਹਰ ਕਰਾਂਗੇ ਤਾਂ ਜੋ ਕੇਂਦਰ ਦੇ ਸਰਕਾਰ ਦੇ ਕੰਨ ਤੇ ਅੱਖ ਖੁੱਲ੍ਹ ਸਕਣ।
ਲਖਵਾਲ ਜੀ, ਕਿੰਨੇ ਕੁ ਜਿਹੜੇ ਕਿਸਾਨ ਹੈ ਜਿਹੜੇ ਇੱਥੇ ਪਹੁੰਚਣ ਦੀ ਉਮੀਦ ਹੈ ਔਰ ਕਿੰਨੇ ਕੁ ਟਰੈਕਟਰ ਹੈ ਜਿਹੜੇ ਇੱਥੇ ਪਹੁੰਚਣ ਦੀ ਉਮੀਦ ਹੈ?
ਦੇਖੋ ਜੀ, ਹਰੇਕ ਟਰੈਕਟਰ ਦੇ ਉੱਤੇ 2 ਤੋਂ 3 ਕਿਸਾਨ ਹੋਣਗੇ, ਪਲੱਸ 1000 ਤੋਂ ਉੱਪਰ ਟਰੈਕਟਰ ਮੋਗੇ ਜ਼ਿਲ੍ਹੇ ਦਾ ਪੰਜਾਂ ਥਾਵਾਂ ਦੇ ਉੱਤੇ ਹੋਵੇਗਾ ਔਰ ਬੜਾ ਤਰੀਕੇ ਦੇ ਨਾਲ, ਉਸ ਪੀਸਫੁਲੀ ਤਰੀਕੇ ਦੇ ਨਾਲ ਅਸੀਂ ਆਪਦਾ ਰੋਸ ਮਾਰਚ ਇਹ ਜ਼ਾਹਰ ਕਰਾਂਗੇ।
9 ਤਰੀਕ ਨੂੰ ਮਹਾਪੰਚਾਇਤ ਕੀਤੀ ਗਈ ਹੈ, ਉਸ ਤੋਂ ਪਹਿਲਾਂ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਗਿਆ ਸੀ, ਪਰ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਗੌਰ ਨਹੀਂ ਕਰ ਰਹੀ। ਲੱਗਦਾ ਕਿੱਥੇ ਆ ਵੀ ਕਮੀਆਂ ਰਹਿ ਰਹੀਆਂ?
ਦੇਖੋ ਜੀ, 30 ਤਰੀਕ ਦਾ ਚਾਹੇ ਭਾਰਤ ਬੰਦ ਦਾ ਸੱਦਾ ਸੀ, 4 ਜਨਵਰੀ ਦੀ ਟੋਹਾਣੇ ਦੇ ਵਿੱਚ ਕਿਸਾਨ ਮਹਾਂ ਪੰਚਾਇਤ ਸੀ, 9 ਜਨਵਰੀ ਦੀ ਵਿੱਚ Moga ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਂ ਪੰਚਾਇਤ ਹੋਈ। ਇਸੇ ਤਰ੍ਹਾਂ ਹੀ 26 ਤਰੀਕ ਨੂੰ ਹੁਣ ਅਸੀਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਜੋ ਸਾਨੂੰ ਡੈਮੋਕ੍ਰੇਸੀ ਦੇ ਵਿੱਚ ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਉਹ ਆਪਦਾ ਅਪਣਾ ਰਹੇ ਹਾਂ।
ਕੇਂਦਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਅਸੀਂ ਆਪਦਾ ਸੁਨੇਹਾ ਦੇਣਾ ਚਾਹੁੰਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ 2020 ਦੇ ਵਿੱਚ ਸਰਕਾਰ ਨੇ ਮੰਨੀਆਂ ਸੀ, ਆਪਣੇ ਖੁਦ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹਿ ਕੇ ਵਾਪਸ ਲਏ ਸੀ ਤਿੰਨ ਕਾਲੇ ਕਾਨੂੰਨ, ਵੀ ਮੇਰੀ ਤਪੱਸਿਆ ਦੇ ਵਿੱਚ ਫਰਕ ਰਹਿ ਗਿਆ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ, ਪ੍ਰਧਾਨ ਮੰਤਰੀ ਜੀ ਖੁੱਲ੍ਹਾ ਜਿਗਰਾ ਕਰਕੇ, ਵੱਡਾ ਦਿਲ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਤੁਸੀਂ ਖੁਦ ਮੂੰਹੋਂ ਮੰਨੀਆਂ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰ ਦਿੱਤਾ ਜਾਵੇ, ਕਿਉਂਕਿ ਸਾਡਾ ਕੁੱਲ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਅੱਜ ਸੜਕਾਂ ਦੇ ਉੱਤੇ ਰੁਲ ਰਿਹਾ। ਮੀਂਹਾਂ ਦੇ ਵਿੱਚ, ਹਨੇਰੀਆਂ ਦੇ ਵਿੱਚ ਉੱਥੇ ਉਹ ਸਾਡੇ ਕਿਸਾਨ ਵੀਰ ਬੈਠੇ ਆ। ਸਾਡੀਆਂ ਮੰਗਾਂ ਸੇਮ ਆ, ਸਾਡੀਆਂ ਮੰਗਾਂ ਉਹ 12 ਮੰਗਾਂ 'ਤੇ ਗੌਰ ਕਰਕੇ 13ਵੀਂ ਮੰਗ ਜਿਹੜੀ ਅੱਜ ਕੇਂਦਰ ਸਰਕਾਰ ਨੇ ਇੱਕ ਨਵੀਂ ਕੀਤੀ ਆ, ਖੇਤੀ ਖਰੜਾ ਕਾਨੂੰਨ ਸਾਰੀਆਂ ਸਟੇਟਾਂ ਨੂੰ ਭੇਜਿਆ। ਅਸੀਂ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਇਹ 26 ਜਨਵਰੀ ਨੂੰ ਔਰ 12 ਜਿਹੜੀਆਂ ਮੰਗਾਂ ਸੀਆਂ ਪਹਿਲਾਂ ਨੂੰ ਉਹਦੇ ਸੰਬੰਧ ਦੇ ਵਿੱਚ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ।
ਲਖੋਵਾਲ ਜੀ, ਖਰੜੇ ਦੀ ਗੱਲ ਕਰ ਰਹੇ ਹਾਂ ਆਪਾਂ, ਜੇ ਖਰੜਾ ਲਾਗੂ ਹੁੰਦਾ ਉਹਦੇ ਨਾਲ ਕਿਸਾਨਾਂ ਨੂੰ ਕੀ ਨੁਕਸਾਨ ਹੋ ਰਿਹਾ?
ਦੇਖੋ ਜੀ, ਜਿਹੜਾ ਖਰੜਾ ਲਾਗੂ ਹੋਣ ਜਾ ਰਿਹਾ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡਾ ਮੰਡੀਕਰਨ ਸਿਸਟਮ ਖਤਮ ਹੋ ਜੂ। ਉਹਦੇ ਪੈਰਲਲ ਜਦੋਂ ਅਸੀਂ ਪ੍ਰਾਈਵੇਟੇਸ਼ਨ ਸਾਡਾ ਵਧੂਗਾ, ਸਾਡੀ ਉਹਦੇ ਵਿੱਚ ਲੁੱਟ ਹੋਊਗੀ। ਸਾਡੀ ਜਦੋਂ ਲੁੱਟ ਹੋਊਗੀ, ਸਾਡੇ ਲੋਕ ਜਿਹੜੇ ਇਹ ਅੱਜ ਇਹ ਸਰਕਾਰਾਂ ਕਹਿੰਦੀਆਂ ਵੀ ਸਾਡੇ ਖੁਦਕੁਸ਼ੀ ਦੇ ਰਾਹ ਵਿੱਚ ਜਾਣਗੇ ਔਰ ਸਾਡੀ ਜਵਾਨੀ ਜਿਹੜੀ ਬਾਹਰ ਨੂੰ ਤੁਰੀ ਜਾਂਦੀ ਹੈ, ਅਸੀਂ ਇਹ ਕਹਿੰਦੇ ਉੱਧਰੋਂ ਵਾਪਸ ਆਵੇ, ਪਰ ਜਦੋਂ ਸਾਡਾ ਸਿਸਟਮ ਖਰਾਬ ਹੋ ਗਿਆ, ਸਾਡੇ ਆਪਦੇ ਅਨਾਜ ਦਾ ਸਾਨੂੰ ਫਸਲ ਦਾ ਮੁੱਲ ਪੂਰਾ ਨਾ ਮਿਲਿਆ, ਅਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਵੀ ਸਾਡੇ ਪੰਜਾਬ ਦਾ ਹਾਲਾਤ ਕੀ ਹੋਣਗੇ, ਕਿਉਂਕਿ ਕੇਂਦਰੀ ਪੂਲ ਦੇ ਵਿੱਚ ਹਿੱਸਾ ਪਾਉਣ ਵਾਲਾ 80% punjab ਹੈਗਾ, ਜਿਹਨੇ ਪੂਰੀ ਆਪਦੇ ਤਨ ਤੇ ਉੱਤੇ ਪੂਰੀ ਮਿਹਨਤ ਕਰਕੇ ਉਸ ਭੁੱਖਮਰੀ ਦੇ ਵਿੱਚ ਦੇਸ਼ ਦਾ ਜਿਹਨੇ ਢਿੱਡ ਭਰਿਆ, ਅਤੇ ਅੱਜ ਉਹੀ ਹੀ ਸਾਡਾ ਅੰਨਦਾਤਾ ਸੜਕਾਂ ਦੇ ਉੱਤੇ ਰੁਲ ਰਿਹਾ। ਇਹ ਸਰਕਾਰ ਨੂੰ ਬੜੀ ਅੱਜ 26 ਜਨਵਰੀ ਨੂੰ 75 ਸਾਲ ਹੋ ਗਏ ਸਾਨੂੰ ਸੰਵਿਧਾਨ ਸਾਡੇ ਬਣੇ ਨੂੰ, ਪਰ ਦੁੱਖ ਦੀ ਗੱਲ ਹੈ ਅਸੀਂ ਉਸੇ ਤਰ੍ਹਾਂ ਸੜਕਾਂ ਦੇ ਉੱਤੇ ਰੁਲ ਰਹੇ ਹਾਂ। ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਆਹ 26 ਤਰੀਕ ਨੂੰ ਜਿਹੜਾ ਸੰਵਿਧਾਨਕ ਸਾਡਾ ਦਿਨ ਹੈ, ਇਹਨੂੰ ਅਸੀਂ ਅਗਲੇ ਪੂਰੇ ਚਾਵਾਂ ਦੇ ਨਾਲ ਮਨਾਈਏ। ਔਰ ਸਾਡਾ ਵੀ ਇਹ ਦਿਨ ਹੈ, ਸਾਡਾ 26 ਜਨਵਰੀ ਇਸ ਤਾਂ ਹੀ ਇਹ ਚੁਣਿਆ ਕਿਉਂਕਿ 26 ਜਨਵਰੀ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਉਸ ਸੰਵਿਧਾਨ ਨੂੰ ਲਾਗੂ ਕਰਕੇ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਮੰਨ ਲਵੇ, ਅਸੀਂ ਉਸ ਗੱਲ ਦਾ ਐਪਰੀਸ਼ੀਏਟ ਸਰਕਾਰ ਨੂੰ ਕਰਾਂਗੇ। ਸੋ ਇਸ ਗੱਲਾਂ ਦੇ ਉੱਤੇ ਧਿਆਨ ਰੱਖ ਕੇ ਅਸੀਂ ਟਰੈਕਟਰ ਮਾਰਚ ਰੱਖਿਆ ਵਾ।
ਲੱਗਦਾ ਟਰੈਕਟਰ ਮਾਰਚ ਕਰਨ ਨਾਲ ਤੁਹਾਡੀਆਂ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਗੌਰ ਕਰੇਗੀ, ਔਰ ਜੇਕਰ ਫਿਰ ਵੀ ਕੇਂਦਰ ਸਰਕਾਰ ਤੁਹਾਡੀਆਂ ਮੰਗਾਂ ਦੇ ਉੱਪਰ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਘੜੀ ਜਾਵੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਜਿਹੜਾ ਸਾਡਾ ਡੈਮੋਕ੍ਰੇਸੀ ਦੇ ਵਿੱਚ ਸਾਡੇ ਕੋਲੇ ਜੋ ਅਧਿਕਾਰ ਹੈ ਉਹ ਅਸੀਂ ਆਪਦਾ ਵਰਤ ਰਹੇ ਹਾਂ, ਚਾਹੇ ਉਹ DC ਦਫ਼ਤਰਾਂ ਦੇ ਮੂਹਰੇ ਧਰਨੇ ਦੇ ਕੇ ਆ, ਮੰਗ ਪੱਤਰ ਦੇ ਕੇ ਆ, ਚਾਹੇ ਸੜਕਾਂ ਬੰਦ ਕਰਕੇ ਆ, ਚਾਹੇ ਅਸੀਂ ਹੁਣ ਟਰੈਕਟਰ ਮਾਰਚ ਕਰ ਰਹੇ ਹਾਂ, ਚਾਹੇ ਦੋ ਕਿਸਾਨ ਮਹਾਂ ਪੰਚਾਇਤਾਂ ਹੋਈਆਂ ਉਹ ਆ, ਚਾਹੇ ਪੂਰਨ ਤੌਰ 'ਤੇ ਭਾਰਤ ਬੰਦ ਦਾ ਸੱਦਾ ਸੀਗਾ। ਅਸੀਂ ਆਪਦੇ ਇਹ ਪ੍ਰੋਗਰਾਮ ਐਕਸ਼ਨ ਸਾਡੀ ਸੰਯੁਕਤ ਕਿਸਾਨ ਮੋਰਚਾ ਦੇ ਰਿਹਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅੱਜ ਜਿਵੇਂ 24 ਅਤੇ 25 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਬੜੀ ਵੱਡੀ ਮੀਟਿੰਗ, ਪੂਰੇ ਭਾਰਤ ਲੈਵਲ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਵੀ ਬੜੇ ਵੱਡੇ ਐਕਸ਼ਨ ਦਿੱਤੇ ਜਾ ਸਕਦੇ ਆ।
ਬਲਕਰਨ ਜੀ, ਤੁਸੀਂ ਕੀ ਕਹੋਗੇ? ਕਿਸਾਨੀ ਮੰਗਾਂ ਜਿਹੜੀਆਂ ਜਾਇਜ਼ ਹੈ, ਕਿਸਾਨ ਆਪਣੀਆਂ ਮੰਗਾਂ ਤੇ ਜਿਹੜੇ ਅੜੇ ਹੋਏ ਨੇ, ਔਰ ਜੇ 14 ਤਰੀਕ ਦੀ ਗੱਲ ਕੀਤੀ ਜਾਵੇ, 14 ਫਰਵਰੀ ਨੂੰ ਜਿਹੜਾ ਮੀਟਿੰਗ ਦਾ ਸੱਦਾ ਵੀ ਦਿੱਤਾ ਗਿਆ ਔਰ 26 ਤਰੀਕ ਨੂੰ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਜਿਹੜੀਆਂ ਕਿਸਾਨਾਂ ਦੇ ਮੰਗਾਂ ਸਾਰੀਆਂ ਸਰਾਸਰ ਜਾਇਜ਼ ਨੇ, ਕੋਈ ਨਜਾਇਜ਼ ਮੰਗ ਨਹੀਂ ਆ। ਕਿਸਾਨ ਤਾਂ ਆਪਣੀਆਂ ਮੰਗਾਂ ਮੰਗ ਰਹੇ ਆ, ਠੀਕ ਹੈ ਜੀ। ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਕੁਛ ਮੰਗਦੇ ਵੀ ਨਹੀਂ, ਉਹਨਾਂ ਨੂੰ ਧੱਕੇ ਨਾਲ ਦਿੱਤਾ ਜਾ ਰਿਹਾ। ਲੇਕਿਨ ਕਿਸਾਨ ਜੋ ਉਹਨਾਂ ਦੀ ਕਾਸ਼ਤ ਹੁੰਦੀ ਆ, ਖੇਤੀਬਾੜੀ ਕਰਦੇ ਆ, ਉਹਨੂੰ ਉਹਦਾ ਪੂਰਾ ਮੁੱਲ ਨਹੀਂ ਮਿਲਦਾ ਗਾ, ਠੀਕ ਹੈ ਜੀ। ਉਲਟਾ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ, ਇਹਨਾਂ ਦੀਆਂ ਜ਼ਹਿਰਾਂ ਪਾਈਆਂ ਜੀ। ਜ਼ਹਿਰਾਂ ਕੌਣ ਬਣਾਉਂਦਾ? ਕੇਂਦਰ ਦੀ ਸਰਕਾਰ ਹੀ, ਜੋ ਉਹਨਾਂ ਵੱਲੋਂ ਮਾਪਦੰਡ ਤੈਅ ਕਰਕੇ ਸਾਨੂੰ ਸਪਰੇਹਾਂ, ਰੇਹਾਂ, ਖਾਦਾਂ ਦਿੱਤੀਆਂ ਜਾਂਦੀਆਂ, ਕਿਸਾਨ ਉਹਨਾਂ ਦੀ ਵਰਤੋਂ ਕਰਦਾ। ਉਹਨਾਂ ਦਾ ਖੇਤੀਬਾੜੀ ਵਿਭਾਗ ਹੀ ਕਿਸਾਨਾਂ ਨੂੰ ਦੱਸਦਾ ਵੀ ਇਹ ਇੰਨੀ ਮਾਤਰਾ ਦੇ ਵਿੱਚ ਪਾਓਗੇ ਤਾਂ ਇੰਨਾ ਫਸਲ ਨੂੰ ਫਾਇਦਾ ਹੋਊਗਾ। ਕਿਸਾਨ ਕੋਈ ਆਪਣੇ ਘਰੋਂ ਦਾ ਬਣਾਉਂਦਾ ਨਹੀਂ ਗਾ, ਠੀਕ ਹੈ ਜੀ। ਇਸ ਕਰਕੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਾਇਜ਼ ਆ। ਜੋ ਕਿਸਾਨਾਂ ਦੀਆਂ ਮੰਗਾਂ ਉਹ ਭਾਰਤ ਸਰਕਾਰ ਪੂਰੀਆਂ ਕਰੇ। ਆਉਣ ਵਾਲਾ ਜਿਹੜਾ ਬਜਟ ਸੈਸ਼ਨ ਆ, ਉਹਦੇ ਵਿੱਚ ਸਾਰੀਆਂ ਮੰਗਾਂ ਨੂੰ ਪੂਰੀਆਂ ਕਰੇ ਅਤੇ ਉਹ ਕਾਨੂੰਨ ਬਣਾ ਕੇ ਉਸ ਮੰਗਾਂ ਨੂੰ ਪਾਸ ਕਰੇ। MSP ਜਿੰਨੀਆਂ ਫਸਲਾਂ ਦੇ ਉੱਤੇ ਕਿਸਾਨ ਮੰਗ ਰਹੇ ਆ, ਸਾਰੀਆਂ ਫਸਲਾਂ ਦੇ ਉੱਤੇ MSP ਦੇਣੀ ਚਾਹੀਦੀ ਆ।
26 ਤਰੀਕ ਨੂੰ ਇੱਕ ਪਾਸੇ ਜਿਹੜਾ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ, ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਕਿਉਂਕਿ ਕਿਸਾਨ ਹੈ ਆਪਣੀਆਂ ਮੰਗਾਂ ਮਨਾਉਣ ਲਈ ਜਿਹੜਾ ਕੇਂਦਰ ਸਰਕਾਰ ਉਹ ਮਜਬੂਰ ਕਰ ਰਿਹਾ, ਪਰ ਲੋਕ ਵੀ ਕਿਤੇ ਨਾ ਕਿਤੇ ਖੱਜਲ ਹੋਣਗੇ।
ਨਹੀਂ ਸਰ, ਲੋਕਾਂ ਨੂੰ ਬਿਲਕੁਲ ਵੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜੋ ਸਰਕਾਰੀ ਪ੍ਰੋਗਰਾਮ ਆ, ਸੁਬਾਹ 7 ਵਜੇ ਤੋਂ ਲੈ ਕੇ ਤਕਰੀਬਨ ਤਕਰੀਬਨ 10 ਵਜੇ ਤੱਕ ਸਾਰੇ ਸਰਕਾਰੀ ਪ੍ਰੋਗਰਾਮ ਸਮਾਪਤ ਹੋ ਜਾਂਦੇ ਆ। ਲੋਕ ਆਪਣੋ ਆਪਣੇ ਘਰਾਂ ਚਲੇ ਜਾਂਦੇ, ਲੀਡਰ ਆਪਣੋ ਆਪਣੇ ਏਰੀਆ ਦੇ ਵਿੱਚ ਚਲੇ ਜਾਂਦੇ ਆ। ਉਹਨੂੰ ਵੇਖਦੇ ਹੋਏ SKM ਨੇ ਪ੍ਰੋਗਰਾਮ ਰੱਖਿਆ ਕਿ ਆਪਾਂ 11 ਵਜੇ ਤੋਂ ਬਾਅਦ ਟਰੈਕਟਰ ਮਾਰਚ ਕਰਨਾ, ਵੀ ਲੋਕਾਂ ਨੂੰ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਬੜੇ ਸਾਇੰਟੀਫਿਕ ਤਰੀਕੇ ਦੇ ਨਾਲ ਜੋ ਟਰੈਕਟਰ ਮਾਰਚ ਕੀਤੇ ਜਾਣਗੇ, ਸਾਡੇ ਵਲੰਟੀਅਰ ਨਾਲ ਲੱਗਣਗੇ। ਅੱਡੋ ਅੱਡੀ ਟਰੈਕਟਰਾਂ ਦੇ ਉੱਪਰ ਕਿਸਾਨ ਬੈਠੇ ਹੋਣਗੇ, ਨਾਲ ਵਲੰਟੀਅਰ ਹੋਣਗੇ, ਜੋ ਕਿ ਕਿਸੇ ਆਮ ਰਾਹਗੀਰੀ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਬਿਲਕੁਲ, ਵਲੰਟੀਅਰ ਜਿਹੜੇ ਟਰੈਕਟਰਾਂ ਤੇ ਉੱਤੇ ਬੈਠੇ ਹੋਣਗੇ, ਕਿਉਂਕਿ ਕਿਸੇ ਨੂੰ ਪਰੇਸ਼ਾਨੀ ਹੈ ਜਿਹੜੀ ਬਿਲਕੁਲ ਨਹੀਂ ਆਉਣ ਦਿੱਤੀ ਜਾਏਗੀ। ਵੀਰ ਜੀ, ਤੁਸੀਂ ਕੀ ਕਹੋਗੇ? 26 ਤਰੀਕ ਨੂੰ ਜਿਹੜਾ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਕਿਸਾਨ ਆਪਣੀਆਂ ਮੰਗਾਂ ਮਨਾਉਣ ਲਈ ਜਿਹੜਾ ਅੜੇ ਹੋਏ ਨੇ, ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਅਸੀਂ ਤਾਂ ਫਿਰ ਉਹੀ ਬੇਨਤੀ ਕਰਦੇ ਹਾਂ ਜੀ ਵੀ ਜਿਹੜਾ ਕ੍ਰਿਸ਼ੀ ਖਰੜਾ ਇਹਨਾਂ ਨੇ ਨਵੇਂ ਸਿਰੇ ਭੇਜਿਆ, ਇਹਨੂੰ ਬਿਲਕੁਲ ਰੱਦ ਕੀਤਾ ਜਾਵੇ ਔਰ ਇਸ ਜਿੱਥੇ ਜਿੱਥੇ ਵੀ ਇਹ ਸਟੇਟਾਂ 'ਚ ਭੇਜਿਆ, ਇਹਨੂੰ ਨਾ ਭੇਜਿਆ ਜਾਵੇ ਔਰ ਇਸ ਨੂੰ ਬਿਲਕੁਲ ਰਿਜੈਕਟ ਕੀਤਾ ਜਾਵੇ। ਬਾਕੀ ਜਿਹੜਾ ਸਾਡਾ 26 ਮਾਰਚ ਦਾ, ਉਹ ਬਿਲਕੁਲ ਪੁਰਅਮਨ ਆ, ਕਿਸੇ ਨੂੰ ਕੋਈ ਤੰਗੀ ਨਹੀਂ ਹੋਊਗੀ। ਬਿਲਕੁਲ ਸ਼ਾਂਤਮਈ ਢੰਗ ਨਾਲ ਸਾਡੇ ਪੂਰੇ ਵਲੰਟੀਅਰ ਨਾਲ ਚੱਲਣਗੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੋਊਗੀ।
Punjab ਬੰਦ ਕਰਕੇ ਵੀ ਦੇਖ ਲਿਆ, ਮਹਾਂ ਪੰਚਾਇਤ ਵੀ ਕਰਕੇ ਦੇਖ ਲਈ, ਪਰ ਮੰਗਾਂ ਜਿਉਂਦੀਆਂ ਤਿਉਂ ਆ।
ਇਹ ਤਾਂ ਸਾਡਾ ਡੈਮੋਕ੍ਰੈਟਿਕ ਰਾਈਟ ਆ ਜੀ। ਅਸੀਂ ਡੈਮੋਕ੍ਰੇਸੀ ਕੰਟਰੀ 'ਚ ਰਹਿੰਦੇ ਹਾਂ। ਡੈਮੋਕ੍ਰੇਸੀ ਦੇ ਵਿੱਚ ਸਾਨੂੰ ਹਰ ਚੀਜ਼ ਦਾ ਰਾਈਟ ਆ, ਪੁਰਅਮਨ ਢੰਗ ਨਾਲ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਇਹ ਹੁਣ ਤਾਂ ਨਿਰਭਰ ਕਰਦਾ ਸੈਂਟਰ ਗੌਰਮੈਂਟ ਦੇ ਉੱਤੇ, ਉਹ ਕਿਉਂ ਨਹੀਂ ਮੰਨਦੀ। ਇਹ ਤਾਂ ਹੁਣ ਅਸੀਂ ਤਾਂ ਆਪਦਾ ਜੋ ਹੈਗਾ, ਕਿਸਾਨਾਂ ਦੇ ਹੁਣ ਕਿੰਨੀ ਮਹਿੰਗਾਈ ਹੋਈ ਪਈ ਆ, ਹਰੇਕ ਚੀਜ਼ ਦੇ ਰੇਟ ਵਧੀ ਜਾਂਦੇ ਆ, ਪਰ ਸਾਡੀਆਂ ਜਿਣਸਾਂ ਦਾ ਕੋਈ ਨਹੀਂ। ਐਤਕੀ ਝੋਨੇ 'ਚ ਕਿੰਨੀ ਖਰਾਬੀ ਹੋਈ ਸਾਨੂੰ। ਤੋ ਅਸੀਂ ਤਾਂ ਪੁਰਅਮਨ ਢੰਗ ਨਾਲ, ਇਹ ਤਾਂ ਸਾਡਾ ਰਾਈਟ ਹੈ, ਡੈਮੋਕ੍ਰੈਟਿਕ ਰਾਈਟ ਆ, ਅਸੀਂ ਇਹ ਕਰ ਸਕਦੇ ਹਾਂ ਅਸੀਂ।
ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਤਿਆਰ ਕੀਤੀ ਗਈ ਹੈ? ਕਿਉਂਕਿ ਧਰਨੇ ਪ੍ਰਦਰਸ਼ਨ ਕਿਸਾਨ ਜਿਹੜੇ ਕਰ ਰਹੇ ਨੇ, ਹੁਣ 26 ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਮੰਗਾਂ ਤੇ ਜੇ ਫਿਰ ਵੀ ਗੌਰ ਨਹੀਂ ਹੋਈ, ਬੂਰ ਨਹੀਂ ਪੈਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ?
ਨਹੀਂ, ਉਹ ਤਾਂ ਸਾਡਾ ਜਿਹੜਾ ਸੰਘਰਸ਼ ਆ ਪੁਰਅਮਨ ਐਂ ਹੀ ਚੱਲਦਾ ਰਹੂਗਾ। ਉਹ ਜੋ ਸਾਨੂੰ SKM ਜਿਹੜਾ ਭਾਰਤ ਆ, ਉਹ ਸਾਨੂੰ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਸਾਨੂੰ ਪ੍ਰੋਗਰਾਮ ਦੇਣਗੇ, ਅਸੀਂ ਉਸ ਹਿਸਾਬ ਨਾਲ ਜੋ ਸਾਡੇ ਲੀਡਰ ਸਾਹਿਬਾਨ ਦੇਣਗੇ, ਅਸੀਂ ਉਵੇਂ ਕਰਾਂਗੇ ਜਿਵੇਂ ਉਹ।
ਬਿਲਕੁਲ, ਵੱਖ-ਵੱਖ ਕਿਸਾਨ ਆਗੂ ਇੱਥੇ ਮੌਜੂਦ ਨੇ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਕਿਸਾਨ ਹੈ ਜਿਹੜੇ ਆਪਣੀਆਂ ਮੰਗਾਂ ਨੂੰ ਜਿਹੜਾ ਮਨਾਉਣ ਲਈ ਅੜੇ ਹੋਏ ਨੇ ਔਰ ਦੂਸਰੇ ਪਾਸੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸਕੇਐਮ ਦੇ ਸੱਦੇ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਜਿਹੜੀ ਹੋਰ ਤਿਆਰ ਕੀਤੀ ਜਾਏਗੀ ਔਰ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕੀਤਾ ਜਾਏਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਗੌਰ ਕਰਦੀ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦਲੀਪ ਕੁਮਾਰ, DainikSavera TV, Moga.